ਹਾਂਜੀ, ਉਸ ਅਕਾਲਪੁਰਖ ਵਾਹਿਗੁਰੂ ਦੇ ਰੰਗਾਂ ਦਾ ਕੌਣ ਭੇਦ ਪਾ ਲੂ। ਆਪਾਂ ਅਕਸਰ ਹੀ ਗੱਲ ਕਰੀਦੀ ਆ, ਛੋਟੇ ਤੋਂ ਛੋਟੇ ਜੀਵ ਦੇ ਅੰਦਰ ਪਰਮਾਤਮਾ ਐਸੀਆਂ ਐਸੀਆਂ ਤਾਕਤਾਂ, ਐਸੇ ਐਸੇ ਗੁਣ ਪੈਦਾ ਕਰ ਦਿੰਦਾ ਕਿ ਵੱਡੇ ਤੋਂ ਵੱਡਾ ਇਨਸਾਨ ਜਾਂ ਵੱਡੇ ਤੋਂ ਵੱਡਾ ਜੀਵ ਵੀ ਉਹਦੇ ਮੂਹਰੇ ਕੱਖ ਨਹੀਂ ਹੁੰਦਾ। ਆਹ ਦੇਖੋ, ਇੱਕ ਛੋਟਾ ਜਿਹਾ ਜੀਵ ਆ, ਇਹਦੇ ਅੰਦਰ ਇੱਕ ਐਸਾ ਕੈਮੀਕਲ ਬਣਦਾ ਜਾਂ ਕਹਿ ਲਓ ਇਹਦੇ ਅੰਦਰ ਇੱਕ ਐਸਾ ਤੇਜ਼ਾਬ ਬਣਦਾ, ਜਦੋਂ ਵੀ ਇਹਦੇ ਉੱਤੇ ਕੋਈ ਜਾਨਵਰ ਹਮਲਾ ਕਰਦਾ ਜਾਂ ਇਹਦੇ ਨੇੜੇ ਆਉਂਦਾ ਤਾਂ ਇਹ ਉਹਦੇ ਉੱਤੇ ਇਸ ਕੈਮੀਕਲ ਦੇ ਨਾਲ, ਇਸ ਤੇਜ਼ਾਬ ਦੇ ਨਾਲ ਹਮਲਾ ਕਰ ਦਿੰਦਾ। ਇੱਥੋਂ ਤੱਕ ਕਿ ਇੱਕ ਜ਼ਹਿਰੀਲੇ ਬਿੱਛੂ ਨੇ ਜਦੋਂ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਦੇਖੋ ਤੁਸੀਂ ਇਹਦਾ ਇਹਦੇ ਅੰਦਰ ਐਸਾ ਸਿਸਟਮ ਆ ਵੀ ਇਹ ਹਰ ਪਾਸੇ ਨੂੰ ਪਿਚਕਾਰੀ ਮਾਰਦਾ, ਹਰ ਪਾਸੇ ਨੂੰ ਕੈਮੀਕਲ ਛਿੜਕ ਸਕਦਾ, ਤੇ ਉਹ ਬਿੱਛੂ ਵੀ ਉਹਨੂੰ ਛੱਡ ਕੇ ਜਾਣ ਦੇ ਵਾਸਤੇ ਮਜਬੂਰ ਹੋ ਗਿਆ, ਕਿਉਂਕਿ ਉਹਦੇ ਅੰਦਰ ਇੱਕ ਐਸੀ ਪਾਵਰ ਆ, ਉਹਨੂੰ ਪਰਮਾਤਮਾ ਨੇ ਐਸਾ ਗੁਣ ਦਿੱਤਾ ਹੋਇਆ। ਅੱਛਾ, ਦੂਜੀ ਗੱਲ, ਇਹ ਵੀ ਇੱਕ ਛੋਟਾ ਜਿਹਾ ਜੀਵ ਆ, ਬਾਕੀ ਜਿਹੜੇ ਇਹਦੇ ਆਲੇ ਦੁਆਲੇ ਜੀਵ ਨੇ ਉਹਨਾਂ ਦੇ ਉੱਤੇ ਉਹ ਕੈਮੀਕਲ ਅਸਰ ਕਰਦਾ, ਨੁਕਸਾਨ ਕਰਦਾ, ਪਰ ਇਹ ਜੀਵ ਦੇ ਅੰਦਰ ਆ ਉਹ ਕੈਮੀਕਲ, ਤੇ ਇਹ ਜੀਵ ਨੂੰ ਉਹਦਾ ਕੋਈ ਨੁਕਸਾਨ ਨਹੀਂ ਹੈਗਾ, ਇਹਦੇ ਉੱਤੇ ਉਹਦਾ ਕੋਈ ਅਸਰ ਨਹੀਂ ਹੈਗਾ। ਇਹ ਨੇ ਉਸ ਅਕਾਲਪੁਰਖ ਵਾਹਿਗੁਰੂ ਦੇ ਰਚਾਏ ਹੋਏ ਖੇਡ, ਉਹਦੇ ਰਚਾਏ ਹੋਏ ਕੌਤਕ, ਚਮਤਕਾਰ। ਦੇਖੋ, ਇਸ ਜੀਵ ਦੇ ਉੱਤੇ ਆਪਦੇ ਉੱਤੇ ਕੋਈ ਅਸਰ ਨਹੀਂ, ਪਰ ਸਾਹਮਣੇ ਵਾਲੇ ਜੀਵ ਨੂੰ ਇਹਨੇ ਖਤਮ ਕਰ ਦੇਣਾ, ਤੇ ਵੱਡੇ ਤੋਂ ਵੱਡਾ ਜੀਵ ਵੀ ਇਹਦੇ ਨੇੜੇ ਆਉਣ ਤੋਂ ਡਰਦਾ, ਹਨਾ। ਕੀ ਸਿਸਟਮ ਲਾਇਆ ਹੋਊ ਪਰਮਾਤਮਾ ਨੇ ਇਹਦੇ ਅੰਦਰ। ਇਸੇ ਕਰਕੇ ਕਹੀਦਾ ਕਿ ਜੇ ਇੰਨੇ ਨਿੱਕੇ ਨਿੱਕੇ ਜੀਵ ਜੰਤੂਆਂ ਨੂੰ ਪਰਮਾਤਮਾ ਇੰਨੇ ਵੱਡੇ ਵੱਡੇ ਗੁਣ ਦੇ ਸਕਦਾ, ਤਾਂ ਆਪਾਂ ਤਾਂ ਇਨਸਾਨ ਆ, ਜਿਹਨੂੰ ਇਸ ਧਰਤੀ ਦੇ ਉੱਤੇ ਸਭ ਤੋਂ ਉੱਤਮ ਹੋਣ ਦਾ ਦਰਜਾ ਮਿਲਿਆ, ਜਿਹਦੇ ਕੋਲੇ ਪਰਮਾਤਮਾ ਹੋਣ ਦਾ ਗੁਣ ਆ। ਗੱਲ ਸਾਰੀ ਭਰੋਸੇ ਦੀ ਆ। ਤੁਸੀਂ ਆਪਣਾ ਭਰੋਸਾ ਪੱਕਾ ਕਰੋ ਤੇ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰੋ, ਉਹ ਜ਼ਰੂਰ ਅਰਦਾਸ ਸੁਣਦਾ। ਤੇ ਜਦੋਂ ਉਹ ਅਰਦਾਸ ਸੁਣਦਾ ਤਾਂ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਵੱਡੇ ਚਮਤਕਾਰ ਹੁੰਦੇ ਆ। ਇਸ ਕਰਕੇ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਤੇ ਜਿਹੜੇ ਵੀ ਰੱਬ ਨੂੰ ਕਿਸੇ ਵੀ ਨਾਮ ਨਾਲ ਤੁਸੀਂ ਉਹਨੂੰ ਜਾਣਦੇ ਹੋ, ਤੇ ਉਸੇ ਨਾਮ ਨਾਲ ਉਹਦਾ ਨਾਂ ਲੈਣਾ ਸ਼ੁਰੂ ਕਰੋ, ਉਹਦਾ ਨਾਂ ਧਿਆਉਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ, ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।